ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ। ਹਰ ਬੁੱਧਵਾਰ ਮੇਲਾ ਲੱਗਦਾ ਟਰੈਕਟਰਾਂ ਦਾ ਤੇ ਬਾਈ ਹੈਪੀ ਕੋਲੇ ਘੈਂਟ ਘੈਂਟ ਟਰੈਕਟਰ ਆ ਤੇ ਹੈਪੀ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਪੂਰੇ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ। ਹੋਰ ਹੈਪੀ, ਕੀ ਹਾਲ ਹੈ?
ਵਧੀਆ ਬਾਈ, ਠੀਕ ਠਾਕ, ਚੜ੍ਹਦੀ ਕਲਾ ਜਮਾ ਭੁੱਲਰਾ। ਹੋਰ?
ਓਕੇ।
ਵਧੀਆ ਵਧੀਆ।
ਦੀਵਾਲੀ ਚੰਗੀ ਲੰਘੀ?
ਵਧੀਆ ਲੰਘੀ ਬਾਈ, ਪਰਮਾਤਮਾ ਦੀ ਕਿਰਪਾ ਨਾਲ।
ਲੜਾਈ ਪੜਾਈ ਤੋਂ?
ਵਧੀਆ ਵਧੀਆ ਜਮਾ।
ਠੀਕ ਹੈ ਜੀ, ਚਲ ਵਧੀਆ ਹੀ ਚਾਹੀਦੀ ਆ। ਤੇ ਇਹਦੇ ਬਾਰੇ ਦੱਸੋ ਫਿਰ ਆਪਣੇ 3630।
ਇਹ 2019 ਮਾਡਲ ਆ ਗਿਆ ਭੁੱਲਰਾ।
2019 ਮਾਡਲ।
ਫੁੱਲ ਟਾਪ ਮਾਡਲ ਹੈ।
ਪੰਜਾਬ ਹੈ ਇਹ?
ਹਰਿਆਣਾ ਨੰਬਰ।
ਟਾਇਰ ਟੂਰ?
ਜਮਾ ਨਵੇਂ ਬਈ।
ਮੂਹਰਲੇ ਤਾਂ ਦੂਜੇ ਪਾ ਰੱਖੇ ਨਾ?
ਹਾਂ, ਰੇਡੀਅਲ ਪਾਏ ਹੋਏ ਨੇ।
ਰੇਡੀਅਲ।
ਤੇ ਮਗਰਲੇ ਹੈਗੇ ਨੇ MRF ਦੇ 90 95 ਪੈਸੇ।
ਹਾਂ।
ਨਵੇਂ ਵਰਗੀ ਪਿਆ ਮੰਨ, ਮੂਹਰਲੇ ਜਮੀ ਨਵੇਂ ਆ, 90 95 ਪੈਸੇ ਕਹਿ ਲਓ।
ਹਾਂ।
ਸਪੈਸ਼ਲ ਐਡੀਸ਼ਨ ਦੇ ਵਿੱਚ ਆ ਗਿਆ।
ਹਾਂਜੀ।
ਫੁੱਲ ਟੌਪ ਵਾਲਾ ਮਾਡਲ ਆ ਗਿਆ। ਟਰੈਕਟਰ ਨਾ ਚਾਰੇ ਪਾਸੇ ਦਿਖਾ ਦੇ ਤੇ ਭਰਾਵਾਂ ਨੂੰ ਬੇਨਤੀ ਆ ਵੀ ਫੋਟੋਆਂ ਨਹੀਂ ਪਹੁੰਚਣੀਆਂ ਤੁਹਾਨੂੰ, ਹੁਣੀ ਵੀਡੀਓ ਦਿਖਾ, ਸਾਰਾ ਕੁਝ ਦਿਖਾ ਦਾਂਗੇ।
ਹਾਂ।
ਜੈਕ ਵਾਲਾ ਟਰੈਕਟਰ ਆ ਗਿਆ।
ਹਾਂ।
ਇੰਜਨ ਗੇਅਰ ਤਾਂ ਕਹਿੰਦੇ ਹੁੰਦੇ ਆਪਾਂ, ਵਾਹ ਕੇ ਚੈੱਕ ਕਰਕੇ ਲੈ ਕੇ ਜਾਇਓ।
ਸਹੀ ਗੱਲ ਆ।
ਠੀਕ ਹੈ ਨਾ? ਤੇ ਟਰੈਕਟਰ ਪੂਰਾ ਚੰਗਾ ਹੈਗਾ। ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਆ।
ਹਾਂ।
ਇੰਜਨ ਗੇਅਰ ਦਾ ਤਾਂ ਫੁੱਲ ਡੈਕ ਡੁੱਕ ਲੱਗਿਆ, ਫਾਈਬਰ ਵਾਲੀ ਛਤਰੀ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ।
ਜਮਾ ਨਵਾਂ। ਸਾਰਾ ਸਿਸਟਮ ਆ ਜਿਵੇਂ ਕੱਲੀ ਕੱਲੀ ਚੀਜ਼ ਆਪਾਂ ਯਾਰ ਜਿੰਨੀ ਹੁੰਦੀ ਆ ਖੁਸ਼ਕੀ ਕੱਢਦੇ ਆ ਟਰੈਕਟਰ ਦੀ।
ਭੁੱਖ ਲਹਿੰਦੀ ਆ ਨਾ। ਹਾਂ, ਘੋੜਾ ਬੰਪਰ।
6,75,000 ਰੁਪਏ ਡਿਮਾਂਡ ਆ।
ਹਾਂ।
6.5 ਦੇ ਵਿੱਚੋਂ ਮਾਣ ਤਾਣ ਕਰਦਾ ਏ ਘਰੇ ਆ ਜਾਂਦਾ।
6.5?
ਹਾਂ।
ਠੀਕ ਹੈ ਜੀ। ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਜਮਾ ਕੋਕਾ ਪੀਸ ਹੀ ਆ।
ਤੇ ਅੱਗੇ ਆ ਗਿਆ 750 ਸੋਨਾਲੀਕਾ RX ਦੇ ਵਿੱਚ।
RX ਦੇ ਵਿੱਚ।
55 HP ਵਾਲਾ। ਰਿਵਰਸ ਪੀਟੀਓ ਆ ਗਿਆ, ਡਿਸਕ ਬ੍ਰੇਕਾਂ ਦੇ ਵਿੱਚ ਆ ਗਿਆ, 16 ਦੇ ਟਾਇਰ ਪਾਏ ਹੋਏ ਆ।
ਹਾਂਜੀ, 16 ਦੇ ਟਾਇਰ ਆ।
ਤੇ ਕਲੱਚ ਕਲੁੱਚ ਹਜੇ ਤੱਕ ਨਾ ਟਰੈਕਟਰ ਦਾ ਖੁੱਲਿਆ ਨਹੀਂ।
ਹਾਂ, ਪੂਰਾ ਘੈਂਟ ਟਰੈਕਟਰ।
ਇੰਜਨ ਗੇਅਰ ਦਾ ਯਾਰ ਜਮਾ ਨਵਾਂ ਟਰੈਕਟਰ ਆ।
ਹਾਂ।
ਬੰਦਾ ਆਉਂਦਾ ਟਰਾਈ 'ਚ ਫੇਲ ਨਹੀਂ ਕਰਦਾ ਟਰੈਕਟਰ ਨੂੰ।
ਅੱਛਾ।
ਹਾਂ, ਇੰਨਾ ਨਵਾਂ ਟਰੈਕਟਰ ਆ।
ਠੀਕ ਆ, ਪੂਰਾ ਸੋਹਣਾ ਟਰੈਕਟਰ ਆ ਯਾਰ।
ਹਾਂ।
ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਣੇ ਆ। ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਇਓ ਆਪਦਾ। ਪੂਰਾ ਘੈਂਟ ਟਰੈਕਟਰ ਦੇਖੋ, ਸੁੱਕਾ ਪਿਆ ਜਮਾ।
2014 ਮਾਡਲ।
2014 ਮਾਡਲ।
ਹਾਂ।
3,95,000 ਡਿਮਾਂਡ।
3,95,000 ਰੁਪਏ ਡਿਮਾਂਡ ਆ, 3.5 ਚ ਮਾਣ ਤਾਣ ਕਰਦਾ ਏ। ਇੱਕ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਭਰਾਵਾਂ ਨੇ ਟਰੈਕਟਰ ਲੈਣਾ ਆਉਂਦਾ ਜਾਂ ਦੇਖਣ ਆਉਣਾ ਆਉਂਦਾ, ਫੋਨ ਬਾਈ ਬਣ ਕੇ ਉਹੀ ਲਾਇਆ ਕਰੋ।
ਹਾਂ।
ਬਹੁਤ ਪਰੇਸ਼ਾਨ ਹੋ ਜਾਣਾ ਫਿਰ, ਜਿਹੜੇ ਭਰਾਵਾਂ ਨੇ ਲੈਣਾ ਤਾਂ ਉਹਨਾਂ ਦਾ ਵੀ ਨਹੀਂ ਚੱਕਿਆ ਜਾਂਦਾ।
ਉਹਨਾਂ ਦਾ ਚੱਕਿਆ ਨਹੀਂ ਜਾਂਦਾ, ਸਹੀ ਗੱਲ ਹੈ ਨਾ।
ਤੇ ਅੱਗੇ ਉਹ ਦਿਖਾ ਦੇ 15 ਮਾਡਲ।
15 ਮਾਡਲ।
15 ਮਾਡਲ ਆ ਗਿਆ, ਸਪੈਸ਼ਲ ਐਡੀਸ਼ਨ, ਪੰਜਾਬ ਨੰਬਰ ਦਾ।
ਠੀਕ ਹੈ ਜੀ, ਪੰਜਾਬ ਨੰਬਰ ਆ ਭਰਾ।
ਸਪੈਸ਼ਲ ਐਡੀਸ਼ਨ ਆ ਗਿਆ। ਇਹ ਤਾਂ ਨਾ ਪੀਸ ਤੈਨੂੰ ਭਾਲੇ ਨਹੀਂ ਸੀ ਹੋਣੇ।
ਸਹੀ ਗੱਲ ਹੈ ਨਾ।
ਇਹ ਆਉਂਦਾ ਬਾਈ UG gear ਦੇ ਵਿੱਚ, ਇਹ ਕਰੀਪਰ ਗੇਅਰ ਹੈ।
ਹਾਂ।
ਸਪੈਸ਼ਲ ਐਡੀਸ਼ਨ ਵੀ ਮਿਲ ਜੂ, ਕਰੀਪਰ ਗੇਅਰ ਵੀ ਮਿਲ ਜੂ। ਇਹ ਚੀਜ਼ਾਂ ਕਿਤੇ ਮਿਲਣੀਆਂ ਨਹੀਂ ਤੁਹਾਨੂੰ, ਬਹੁਤ ਟਾਮੀਆਂ ਨੇ।
ਅੱਛਾ ਜੀ।
ਨੀਲੇ ਮਰਗਾੜਾਂ ਦੇ ਵਿੱਚ ਆ ਗਿਆ।
ਹਾਂ।
3 ਸਪੀਡ ਆ ਗਿਆ, ਪਾਵਰ ਸਟੀਅਰਿੰਗ ਆ ਗਿਆ। ਸਾਰਾ ਟਰੈਕਟਰ ਜੈਨੂਅਨ ਪਿਆ ਗਾ।
ਠੀਕ ਹੈ, ਟੌਪ ਮਾਡਲ ਹੀ ਮੰਨੋ।
ਜਮਾ।
ਹੈਨਾ, ਇਹ ਟੌਪ ਮਾਡਲ ਹੀ ਆ।
ਡਿਮਾਂਡ ਇਹਦੀ ਹੈਗੀ ਆ ਬਾਈ 5,65,000 ਰੁਪਿਆ।
ਹਾਂਜੀ, 45।
ਇਹ ਬਾ ਫਿਕਸ ਜਿਹਾ ਰੇਟ ਭਰਿਆ ਹੋਇਆ, 40,000 ਦਾ ਟਰੈਕਟਰ ਦੇ ਦਾਂਗੇ ਆਪਾਂ ਇਹ।
ਠੀਕ।
ਆਇਆਂ ਦਾ ਮਾਣ ਤਾਣ ਕਰ ਦਾਂਗੇ।
ਠੀਕ ਆ।
ਲੋਨ ਫਾਈਨੈਂਸ ਇਹ ਟਰੈਕਟਰ ਤੇ ਕਰਵਾ ਦਾਂਗੇ, ਕਿਤੇ ਨੇ ਕਰਾਉਣਾ।
ਸਾਰਿਆਂ ਤੇ ਹੋ ਜੂਗਾ ਲੋਨ ਤਾਂ?
ਹਾਂ, ਉੱਚੇ ਮਾਡਲਾਂ ਤੇ ਹੋ ਜੂ ਲਗਭਗ। ਸਾਨੂੰ ਐ ਵੀ ਪੰਜਾਬ ਤੇ ਹੋਏ ਥੋੜਾ ਸੌਖਾ ਹੋ ਜਾਂਦਾ।
ਹਾਂ।
ਹਨਾ?
ਹਾਂ।
ਤੇ ਆਹ ਟਰੈਕਟਰ ਦਿਖਾਉਣਾ ਤੈਨੂੰ ਮੈਂ, ਆਪਣੇ ਯਾਰ ਬੇਲੀ ਦੀ ਆ, ਵੇਚਣ ਆਇਆ।
ਆ ਕੀ ਕੁਛ ਹੈ ਬੇਟੇ?
ਇਹ ਬਸ ਸ਼ੌਂਕ ਨਹੀਂ ਤਿਆਰ ਕਰਾ ਕੇ ਲਾਇਆ ਹੋਇਆ, ਇਹ ਤਾਂ ਹਲਕੇ ਨੇ।
ਹਾਂ।
ਘੋੜਾ ਬੈਂਪਰ ਆ, ਡੈਕ ਦੇਖ ਪਹਿਲਾਂ ਤਾਂ।
ਹਾਂ, ਡੈਕ ਹੀ ਬੜਾ ਵੱਡਾ ਯਾਰ ਹਨਾ।
65,000 ਦਾ ਡੈਕ ਲਵਾਇਆ ਸੀ ਇਹਨੇ।
65,000 ਦਾ।
ਤੇ ਬਾਈ ਕਹਿੰਦਾ ਵਿੱਚ ਹੀ ਦੇ ਦੂੰ, ਬਸ ਦੇਣਾ ਹੀ ਆ ਕਹਿੰਦਾ।
ਅੱਛਾ।
ਹਾਂ।
ਐ ਜਮਾ ਕਸਰ ਹੀ ਨਹੀਂ ਛੱਡੀ ਕੋਈ ਛੱਤ।
ਮੈਂ ਤੈਨੂੰ ਦੱਸੀ ਆ ਨਾ ਯਾਰ, 15 ਦੇ ਟਾਇਰ ਪਾਏ ਹੋਏ ਨੇ, 14 ਵਾਲੇ ਆਉਂਦੇ ਨੇ।
ਹਾਂ।
ਠੀਕ ਆ, 15 ਵਾਲੇ ਟਾਇਰ ਪਾਏ ਹੋਏ ਨੇ।
ਠੀਕ ਆ।
ਜਮੇ ਨਵਿਆਂ ਵਰਗੇ ਟਾਇਰ ਪਏ ਨੇ, 90 ਪੈਸੇ ਕਹਿ ਲੋ।
ਹਾਂ।
ਟਰੈਕਟਰ ਸਾਰਾ ਜੈਨੂਅਨ ਪਿਆ।
ਹਾਂਜੀ।
ਘਰੋਂ ਚੱਲਿਆ, ਫਸਟ ਓਨਰ ਆ, ਆਪਦੇ ਨਾਮ ਬਾਈ ਦੇ।
ਠੀਕ ਆ।
ਠੀਕ ਆ ਨਾ? ਟਰੈਕਟਰ ਆਪਣੇ ਹੱਥ 'ਚ ਹੀ ਆ।
ਹਾਂ।
ਜੇ ਕਿਸੇ ਭਰਾ ਨੇ ਪੈਸੇ ਲਾਉਣ ਵਾਲਾ ਬਣੇ, ਟਰੈਕਟਰ ਜਮਾ ਨਵਾਂ ਯਾਰ, ਐ ਨਹੀਂ ਆ ਕੇ ਵੀ ਪਾਸ ਨਾ ਕਰੂਗਾ।
ਸਹੀ ਗੱਲ ਆ, ਹਾਂ।
ਪਾਵਰ ਸਟੀਅਰਿੰਗ ਆ ਗਿਆ। ਬਾਕੀ ਇਹ ਮਾਡਲਾਂ ਨੂੰ ਬਹੁਤ ਭਰਾ ਪਸੰਦ ਬਹੁਤ ਕਰਦੇ ਨੇ।
ਕਿਸੇ ਪਾਸੇ ਕਮੀ ਨਹੀਂ।
17 ਮਾਡਲ ਆ ਗਿਆ ਹਨਾ।
17 ਮਾਡਲ, ਹਾਂਜੀ।
ਟਰੈਕਟਰ ਦਾ ਯਾਰ ਆ ਕੇ ਇਹ ਗੱਲ ਨਹੀਂ ਵੀ ਬੰਦੇ ਦੇ ਫਿੱਟ ਨਾ ਆਵੇ, ਇੰਨਾ ਨਵਾਂ ਟਰੈਕਟਰ ਆ।
ਸਹੀ ਗੱਲ ਆ।
ਸਾਰਾ ਟਰੈਕਟਰ ਜੈਨੂਅਨ ਪਿਆਗਾ। ਤੇ ਇਹ ਵੀ ਬਸ ਕੱਲਾ ਰਹਿ ਗਿਆ ਮੁੰਡਾ, ਇਹਦਾ ਭਰਾ ਵਗ ਗਿਆ ਬਾਹਰ।
ਅੱਛਾ।
ਤੇ ਹੁਣ ਕਹਿੰਦਾ ਬਾਹੀ ਆਪਾਂ ਕਰਦੇ ਨਹੀਂ, 2-3 ਸਾਲ ਹੋ ਗਏ, ਕਹਿੰਦਾ ਭਾਈ ਛੱਡ ਦੋ ਹੁਣ, ਕਿਉਂ ਤੰਗ ਹੁੰਨੇ ਹੋ ਹਨਾ।
ਹਾਂ, ਸਹੀ ਗੱਲ।
ਤੇ ਕਹਿੰਦਾ ਚੱਲ ਵੇਚ ਦਿੰਨੇ ਆਪਾਂ, ਰੱਖ ਕੇ ਕੀ ਕਰਨਾ। 17 ਮਾਡਲ ਆ, ਡਿਮਾਂਡ ਇਹਦੀ ਕਰਦਾ 6 ਲੱਖ ਦਾ ਸੀ ਹਨਾ, ਹਨਾ? ਕਰਾ ਦਾਂਗੇ ਮਾਣ ਤਾਣ ਖੁੱਲ ਕੇ ਯਾਰ, ਆ ਜਾਓ।
6 ਲੱਖ।
ਹਾਂ, ਰੇਟ ਨਾ ਦੇਖਿਓ, ਚੀਜ਼ ਦੇਖਿਓ ਆ ਕੇ।
6,48,000।
6 ਲੱਖ ਪੂਰਾ।
6 ਲੱਖ ਪੂਰਾ ਲਿਖਿਆ।
ਪੂਰਾ 6 ਲੱਖ।
6 ਲੱਖ ਪੂਰਾ ਲਿਖਿਆ ਬਾਈ ਨੇ। ਤੇ ਕਿੰਨੇ ਦਾ ਹੋ ਜੂਗਾ?
ਕਰਵਾ ਦਾਂਗੇ ਖਿੱਚ ਕੇ, ਮੌਕੇ ਤੇ ਗੱਲ ਹੈ ਇਹਦਾ ਫਿਰ ਤੈਨੂੰ ਪਤਾ ਜ਼ਿਮੀਂਦਾਰ ਦਾ ਮੌਕੇ ਦੀ ਹੁੰਦਾ ਕੰਮ।
ਹਾਂ, ਠੀਕ ਆ।
ਹੈਂ, 80 ਤੋਂ ਥੱਲੇ ਕਰਾਈ ਦੇਵਾਂਗੇ, 20-30 ਹਜ਼ਾਰ ਦਾ ਮਾਣ ਤਾਣ ਕਰਾ ਦਾਂਗੇ।
ਹਾਂ।
ਬਾਕੀ ਚੀਜ਼ ਦੇਖਿਓ ਆ ਕੇ ਯਾਰ, ਰੇਟ ਨਾ ਦੇਖਿਓ।
ਮੁੱਲ ਟਰੈਕਟਰ ਦੇਖੋ, ਮੁੱਲ ਨਾ ਦੇਖੋ।
ਚੀਜ਼ਾਂ ਵਿਕਦੀਆਂ ਨੇ। ਆਹ ਆਪਦਾ ਘਰੋਂ ਕਢਾਇਆ ਹੋਇਆ ਟਰੈਕਟਰ ਆ ਬਾਈ ਦਾ।
ਸਹੀ ਗੱਲ ਆ।
ਤੇ ਤੈਨੂੰ ਆਹ ਸਮਾਨ ਹੁਣ ਵਿੱਚ ਹੀ ਦਵਾਉਣਾ ਆਪਾਂ, ਲਾਹੁਣਾ ਨਹੀਂ ਹੈਗਾ। ਮੈਨੂੰ ਫੋਨ ਲਾ ਲਿਓ।
ਠੀਕ ਆ।
ਤੇ ਲਾਹੁਣ ਲੱਗਿਆ ਦਾ ਕੁਛ।
ਹਾਂ।
ਹਾਂ।
ਅੱਗੇ ਆ ਗਿਆ 3630।
ਅੱਗੇ ਆਹ ਦਿਖਾ ਦੇ, ਇਹ ਵੀ ਆਪਣੇ ਹੱਥ 'ਚ ਹੀ ਆ।
855।
ਇਹ ਵੀ ਆਪਣੇ ਗਵਾਂਢੀਆਂ ਦਾ ਆਪਦਾ ਕਢਾਇਆ ਹੋਇਆ ਟਰੈਕਟਰ ਆ।
ਹਾਂਜੀ।
ਠੀਕ ਆ।
ਹਾਂ।
16 ਮਾਡਲ ਆ ਗਿਆ ਇਹ।
ਹਾਂਜੀ।
ਮੂਹਰਲੇ ਟਾਇਰ ਪਏ ਨੇ 80 ਪੈਸੇ, ਮਗਰਲੇ ਨਵੇਂ ਨੇ।
ਹਾਂ, ਮਗਰਲੇ ਨਵੇਂ ਆ।
ਤੇ ਮੈਂ ਦੱਸ ਦਿੰਦਾ ਵੀਡੀਓ ਦੇ ਵਿੱਚ, ਸ਼ੋਅ ਤੇ ਮਰਗਾੜ ਬਾਈ ਜਿੱਦੇ ਟਰੈਕਟਰ ਲਿਆਂਦਾ ਸੀ ਲਾਹੇ ਸੀ।
ਅੱਛਾ।
ਵਿੱਚ ਭਰਾ ਕਹਿਣਗੇ ਨਵੇਂ ਲੱਗਿਆ, ਪਰ ਨਾਲ ਦੇ ਓਰੀਜਨਲ ਮਰਗਾੜ ਆ। ਇਹ ਲਾਹ ਕੇ ਪੇਟੀ ਧਰਤੇ ਸੀ ਤੇ ਹੁਣ ਲਾਏ ਵੇਚਣ ਵੇਲੇ ਇਹਨਾਂ ਨੇ।
ਅੱਛਾ।
ਹਾਂ।
ਤੇ ਇਹਦੇ ਹੋਰ ਲਾਤੇ ਸੀ?
ਹਾਂ। ਠੀਕ। ਇਹ ਪੁਰਾਣੇ ਲਾਤੇ ਸੀ। ਆ ਸ਼ੋਅ ਸ਼ੂ ਸਾਰੀ ਨਾ ਨਾਲ ਦੀ ਪਈ ਆ ਜਮਾ।
ਇਹ ਸਾਰੀ ਯਾਰ ਸਾਰੀ ਲਾਤੀ ਸੀ?
ਸਾਰੀ ਲਾਹ ਕੇ ਰੱਖੀ ਹੋਈ ਸੀ ਬੰਦਿਆਂ ਨੇ।
ਠੀਕ।
ਬੜੇ ਸ਼ੌਕੀਨ ਜੇ ਸੀ ਬਸ ਵੀ ਕਿਤੇ ਸਕ੍ਰੈਚ ਨਾ ਪੈ ਜੇ।
ਹਾਂ।
ਲਾਹ ਕੇ ਰੱਖੀ ਤੇ ਹੁਣ ਬਾਈਆਂ ਨੇ ਲਾਈ ਆ।
ਠੀਕ ਆ। ਤੇ ਇਹਦੀ ਛਤਰੀ?
ਛਤਰੀ ਦਵਾ ਦਾਂਗੇ, ਕੋਈ ਗੱਲ ਨਹੀਂ।
ਠੀਕ ਆ। ਇਹ 16 ਮਾਡਲ ਆ ਨਾ?
ਹਾਂ, ਪੰਜਾਬ ਨੰਬਰ ਆ ਗਿਆ ਵੀ, ਇਹ ਵੀ ਆਪਦੇ ਨਾਂ ਬਾਈਆਂ ਦੇ।
ਹਾਂ, 5.5 ਲੱਖ ਡਿਮਾਂਡ ਆ ਇਹ।
5.5 ਲੱਖ ਰੁਪਇਆ ਡਿਮਾਂਡ ਕਰਦਾ, ਬਾਕੀ ਮੌਕੇ ਦੀ ਗੱਲ ਆ।
ਹਾਂ।
ਆ ਜਾਓ, ਕੋਈ ਚੱਕਰ ਨੀ।
ਬਾਕੀ ਮੌਕੇ ਤੇ ਹੋ ਜੂ ਮਾਣ ਤਾਣ।
ਤੇ ਇੱਕ ਆਪਣੇ ਕੋਲ ਆ ਹੈਗਾ 14 ਮਾਡਲ।
14 ਮਾਡਲ।
2 ਸਪੀਡ ਦੇ ਵਿੱਚ ਆ ਇਹ।
ਹਾਂਜੀ।
ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਨਵੇਂ ਆ ਭਰਾ ਮੇਰੇ।
ਤੇ ਬਾਈ ਸਾਰਾ ਟਰੈਕਟਰ ਜੈਨੂਅਨ ਪਿਆ। ਠੀਕ ਹੈ ਨਾ?
ਇਹ ਪਲੱਸ ਵਾਲਾ ਕਿ ਸੁਪਰ ਹੈ?
ਸੁਪਰ ਵਾਲਾ ਆ ਗਿਆ, 50 HP ਵਾਲਾ। ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ, 2 ਸਪੀਡ ਆ ਗਿਆ।
ਹਾਂਜੀ।
ਟਰੈਕਟਰ ਯਾਰ ਇੰਜਨ ਗੇਅਰ ਦਾ ਤਾਂ ਯਾਰ ਬੰਦਾ ਜਾਂ ਐ ਕਹੇ ਵੀ ਮੈਂ ਸਾਰੀ ਦਿਹਾੜੀ ਵਾਹ ਕੇ ਲੈ ਕੇ ਜਾਊਂ, ਆਪਾਂ ਬਾਈ ਛੱਡ ਦਾਂਗੇ।
ਅੱਛਾ।
ਇੰਨਾ ਚੰਗਾ ਗਾ।
ਠੀਕ ਆ।
ਨਾਲ ਦੇ ਟਾਇਰ ਪਏ ਸੀ, ਆਪਾਂ ਲਾਹ ਕੇ ਆਪ ਪਵਾਏ ਹੋਏ ਆ।
ਠੀਕ ਆ ਜੀ।
ਜਮਾਂ ਨਵਾਂ ਟਰੈਕਟਰ ਆ ਯਾਰ, ਚਲਾਈ ਚਲੂਈ।
ਚਾਰੇ ਟਾਇਰ
ਇਹ ਤਾਂ ਬਸ ਲਿਆਂਦਾ ਸੀ, ਇਕੱਲੇ ਟਾਇਰ ਹੀ ਪਵਾਇਆ, ਕੁਝ ਨਹੀਂ ਕਰਾਇਆ ਹਜੇ ਹੋਰ ਇਹਦਾ।
ਠੀਕ ਹੈ ਜੀ। 14 ਮਾਡਲ ਆ, 3 ਲੱਖ ਤੇ 40,000 ਡਿਮਾਂਡ ਹੈ। ਇਹ ਕਿੰਨੇ ਦਾ ਛੱਡਾਂਗੇ?
ਇਹ ਟਰੈਕਟਰ ਆਪਾਂ ਦੇ ਦਾਂਗੇ 3 ਲੱਖ 20 ਹਜ਼ਾਰ।
3.20 ਦਾ।
ਹਾਂ, ਟਰੈਕਟਰ ਆਪਣੇ ਕੋਲ ਹੋਰ ਵੀ ਖੜੇ ਨੇ, 3630 4x4 ਖੜਾਗਾ, ਫਾਰਮ ਟਰੈਕ 6055 ਖੜਾਗਾ, ਜੌਂਡੀਅਰ ਖੜਾ 5210, 22 ਮਾਡਲ। ਤੇ ਬਸ ਅੱਜ ਲਿਆਂਦੇ ਨਹੀਂ ਗਏ, ਬਸ ਥੋੜੇ ਟਰੈਕਟਰ ਹੀ ਲਿਆਂਦੇ ਨੇ ਆਪਾਂ।
ਠੀਕ ਆ।
ਤੇ ਬਾਕੀ ਕਿਸੇ ਭਰਾ ਨੇ ਲੈਣੇ ਹੋਏ, ਪਿੰਡ ਆਪਣਾ ਸੰਦੋਹਾ ਹੈਗਾ। ਤਲਵੰਡੀ ਸਾਬੋ 10 ਕਿਲੋਮੀਟਰ ਪੈਂਦਾ, ਮੌੜ ਮੰਡੀ ਤੋਂ ਪੈਂਦਾ 7 ਕਿਲੋਮੀਟਰ।
ਠੀਕ ਹੈ ਜੀ।
6283585655 ਆਪਣਾ ਬਾਈ ਫੋਨ ਨੰਬਰ ਆ।
ਹਾਂਜੀ।
ਬੁੱਧਵਾਰ ਨੂੰ ਮਿਲਣਾ ਤਾਂ ਆਪਾਂ ਮੰਡੀ ਤੇ ਹੋਵਾਂਗੇ, 14 ਨੰਬਰ ਪਲਾਟ ਆ।
ਹਾਂਜੀ।
ਨਹੀਂ ਕਿਸੇ ਵੀ ਦਿਨ ਘਰੇ ਆ ਕੇ ਟਰੈਕਟਰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਠੀਕ ਹੈ। ਅਸਲ ਵਿੱਚ ਤਾਂ ਆਪਾਂ ਅਸਲ ਤਾਂ ਆਵੇ, ਘਰੇ ਆਵੇ ਕਿ ਨਹੀਂ?
ਘਰੇ ਆਵੇ, ਆਪਾਂ ਤਾਂ ਬਾਈ ਕਹਿੰਦੇ ਆ ਵਾਹ ਕੇ ਚੈੱਕ ਕਰਕੇ ਫੇਰ ਲੈ ਕੇ ਜਾਓ।
ਫੇਰ ਆਉਂਦਾ।
ਕਾਪੀ ਕਾਗਜ਼ ਦੀ ਪੂਰੀ ਗਾਰੰਟੀ ਹੋਊ। ਟਰੈਕਟਰ ਤੁਸੀਂ ਚੈੱਕ ਕਰਨਾ।
ਹਾਂ।
ਘੰਟਾ ਵਾਹ ਲਿਓ, 2 ਘੰਟੇ ਵਾਹ ਲਿਓ।
ਸਹੀ ਗੱਲ ਹੈ।
ਠੀਕ ਹੈ ਨਾ?
ਹਾਂ, ਫੇਰ ਆਉਂਦਾ ਸਵਾਦ ਹੈ ਨਾ।
ਫੇਰ ਹੀ ਆਉਂਦਾ ਸਵਾਦ।
ਹਾਂ, ਤੇ ਲਓ ਭਰਾ ਮੇਰੇ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ।